ਆਪਣਾ ਸੁਮੀਤ ਸਿੰਘ ਵਾ ਤੇ ਨਗਰ ਕੀਰਤਨ ਬਾਬਾ ਜੀਵਨ ਸਿੰਘ ਤੇ ਬਾਬਾ ਸੰਗਤ ਸਿੰਘ ਜੀ ਦੇ ਸ਼ਹੀਦਾਂ ਦੀ ਯਾਦ ਵਿੱਚ ਗੁਰਦੁਆਰਾ ਸ੍ਰੀ ਸੰਤਘਾਟ ਸਾਹਿਬ ਤੋਂ ਅੱਜ ਕੱਢਿਆ ਜਾ ਰਿਹਾ ਸੀ, ਜਿਸ ਵਿੱਚ ਆਪਣੀ ਗੱਤਕਾ ਖੇਡਣ ਦੀ ਡਿਊਟੀ ਲੱਗੀ ਸੀ। ਤੇ ਗੱਤਕਾ ਇਹ ਮੁੰਡੇ ਸੀ ਹੁੱਲੜਬਾਜ਼, ਨਸ਼ਾ ਕੀਤਾ ਪਿਆ ਤੇ ਇਹ ਨਾ ਬੁਲਟ ਉੱਤੇ ਨਿਆਣਿਆਂ ਦੇ ਚਾੜ੍ਹੀ ਲਿਆਉਣ ਨਗਰ ਕੀਰਤਨ ਵਿੱਚ, ਮਤਲਬ ਹੁੱਲੜਬਾਜ਼ੀ ਕਰਦੇ ਸੀ। ਪਹਿਲਾਂ ਹੀ ਮਤਲਬ ਇਹ ਸੋਚ ਵਿੱਚ ਆਏ ਹੁੱਲੜਬਾਜ਼ੀ ਦੀ ਤੇ ਉੱਤੇ ਬੁਲਟ ਚਾੜ੍ਹੀ ਜਾਣ ਤੇ ਮੈਂ ਉਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ, "ਵੀਰ ਜੀ, 2 ਮਿੰਟ ਸਬਰ ਕਰੋ, ਮਤਲਬ ਇੱਦਾਂ ਨਾ ਕਰੋ, ਤੁਹਾਨੂੰ ਲੰਘਾ ਦਿੰਦੇ, ਰੁਕ ਜਾਓ, ਪਹਿਲਾਂ ਸੰਗਤ ਲੰਘ ਜਾਵੇ।" ਉੱਧਰ ਉਹ ਦੂਸਰੀ ਸਾਈਡ ਸੀ, ਹੋਰ ਵੀ ਲੰਘਦੇ ਪਏ ਸੀ ਤੇ ਉਹ ਬੁਲਟ ਤੇ ਰੇਸਾਂ ਦਈ ਜਾਵੇ। ਮੈਂ ਕਿਹਾ, "ਵੀਰ, ਸਬਰ ਕਰੋ।" ਕਹਿੰਦਾ, "ਸਾਡੇ ਕੋਲ ਨਹੀਂ ਸਬਰ ਸੁਬਰ ਹੈਗਾ।" ਤੇ ਮੈਂ ਇਹਨੂੰ ਫਿਰ ਬੇਨਤੀ, ਮੈਂ ਕਿਹਾ, "ਇੱਦਾਂ ਨਾ, ਗਲਤ ਨਾ ਬੋਲੋ।" ਤੇ ਉਹਨੇ ਸਿੱਧਾ ਹੀ ਫਿਰ ਦਾੜ੍ਹੀ ਨੂੰ ਹੱਥ ਪਾਇਆ ਤੇ ਮਤਲਬ ਫਿਰ ਉਹਨਾਂ ਦੇ ਸੱਤ ਅੱਠ ਉਹਨੇ ਮੁੰਡਿਆਂ ਨੂੰ ਹੋਰ ਫੋਨ ਕਰ ਲਿਆ ਤੇ ਉਹਨਾਂ ਨੇ ਖੰਡੇ ਮਾਰਨੇ ਸ਼ੁਰੂ ਕਰ ਦਿੱਤੇ। ਸੱਟਾਂ ਲੱਗੀ, ਉਹਨਾਂ ਨੇ ਖੰਡੇ ਮਾਰਨੇ, ਧੌਣ ਤੇ ਖੰਡੇ ਮਾਰੇ, ਗੋਡੇ ਤੇ, ਤੇ ਸੱਤ ਅੱਠ ਜਣੇ ਹੈਗੇ ਸੀ, ਬਾਕੀ ਹੋਰ ਮੁੰਡੇ ਪਿੱਛੇ, ਉਹਨਾਂ ਨੇ ਇੱਟਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਸੱਤ ਅੱਠ ਜਣੇ। ਤੇ ਧੌਣ ਤੇ ਉਹਨਾਂ ਨੇ ਖੰਡਾ ਮਾਰਿਆ, ਬਾਹਾਂ ਤੇ, ਮਤਲਬ ਉਹਨਾਂ ਨੂੰ ਕੋਈ ਡਰ ਨਹੀਂ ਸੀ। ਮਤਲਬ ਉਹਨਾਂ ਨੇ ਇੱਕ ਸਾਡੀ ਬੇਅਦਬੀ ਨਗਰ ਕੀਰਤਨ ਦੀ ਕੀਤੀ, ਉਹਨਾਂ ਨੂੰ ਕੋਈ ਡਰ ਨਹੀਂ ਸੀ ਕਿਸੇ ਦਾ। ਇਹ ਸਿੱਖਾਂ ਵਾਸਤੇ ਮਤਲਬ ਬਹੁਤ ਘਾਟੇ ਵਾਲੀ ਗੱਲ ਵਾ ਤੇ ਜਥੇਬੰਦੀਆਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਮਤਲਬ ਤੁਰੋ ਨਾਲ ਤੇ ਮਤਲਬ ਇਹ ਠੀਕ ਨਹੀਂ ਕੀਤਾ ਉਹਨਾਂ ਨੇ ਜੋ ਵੀ ਕੀਤਾ, ਇਹ ਸਿੱਖ ਕੌਮ ਦੀ ਬਹੁਤ ਬਦਨਾਮੀ ਵਾਲੀ ਗੱਲ ਵਾ।
ਸਰ, ਨਗਰ ਕੀਰਤਨ ਨਿਕਲ ਰਿਹਾ ਹੈਗਾ ਤੇ ਨਗਰ ਕੀਰਤਨ ਦੇ ਵਿੱਚ ਮੁੰਡਾ ਮੇਰਾ ਗੱਤਕਾ ਖੇਡਦਾ ਵਾ, ਇਹ ਸਿੰਘ ਵਾ ਸਜਿਆ ਹੋਇਆ, ਤੇ ਉੱਥੋਂ ਮੁੰਡਾ ਬੁਲਟ ਤੇ ਆ ਰਿਹਾ ਹੈਗਾ ਲੋਕਲ ਸ਼ਹਿਰ ਦਾ ਹੀ, ਤੇ ਉਹਨੇ ਉਹਨੂੰ ਇਹ ਬੇਨਤੀ ਕੀਤੀ ਆ ਵੀ ਯਾਰ ਰੁਕ ਜਾ, ਬਾਜ਼ਾਰ ਹੈਗਾ ਵਾ, ਵੀ ਭੀੜ ਬਹੁਤ ਆ ਤੇ ਤੂੰ ਵਿੱਚ ਵਾੜੀ ਜਾਂਦਾ ਵਾ, ਕਿਸੇ ਦੇ ਸੱਟ ਫੇਟ ਲੱਗੂਗੀ ਤੇ ਸਬਰ ਨਾਲ ਰਹਿ। ਇਹ ਉਹਨੇ ਫਿਰ ਅੱਗੇ ਔਖਾ ਹੋ ਗਿਆ, ਕਹਿੰਦਾ ਮੇਰੇ ਕੋਲ ਕੋਈ ਸਬਰ ਸੁਬਰ ਨਹੀਂ ਹੈਗਾ। ਤੇ ਇਸੇ ਚੱਕਰ ਦੇ ਵਿੱਚ ਉਹਨੇ ਮੁੰਡੇ ਨਾਲ ਇਹਦੇ ਨਾਲ ਹੱਥੋਂ ਪਾਈ ਹੋ ਪਿਆ। ਹੱਥੋਂ ਪਾਈ ਹੋ ਪਿਆ ਤੇ ਉਹ ਬੜੀ ਗੱਲ ਠੰਡੀ ਪਈ ਤੇ ਮਗਰੋਂ ਫਿਰ ਪੰਜ ਸੱਤ ਜਣੇ ਮੁੰਡੇ ਲਿਆ ਕੇ ਤੇ ਮੁੰਡੇ ਤੇ ਉਹਨੇ ਹਮਲਾ ਕੀਤਾ ਦਾਤਰਾਂ ਦੂਤਰਾਂ ਨਾਲ ਜਾਂ ਖੰਡਿਆਂ ਨਾਲ, ਤਿੱਖੇ ਹਥਿਆਰਾਂ ਨਾਲ। ਪ੍ਰਸ਼ਾਸਨ ਕੋਲ ਮੇਰੀ ਮੰਗ ਇਹ ਵਾ ਕਿ ਜੇ ਉਹ ਇੱਕ ਗੁਰਸਿੱਖ ਮੁੰਡਾ ਵਾ ਤੇ ਉਹਦੀ ਇੰਨੀ ਬੇਅਦਬੀ ਹੋਣ ਡਈ ਆ, ਤੇ ਜੇ ਆਮ ਬੰਦਿਆਂ ਦਾ ਇਹ ਕੀ ਹਾਲ ਕਰਦੇ ਹੋਣਗੇ ਨਸ਼ਾ ਖਾ ਕੇ। ਤੇ ਪ੍ਰਸ਼ਾਸਨ ਅੱਗੇ ਇਹ ਬੇਨਤੀ ਆ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਹੋ ਹੀ ਬੇਨਤੀ ਆ ਸਾਡੀ।
ਤੇ ਇਦਾਂ ਹੋਇਆ ਨਾ, ਇਹ ਮੁੰਡਾ ਜਦੋਂ ਸਾਨੂੰ ਫੋਨ ਲਾਇਆ, ਉਦੋਂ ਇਹਨੂੰ ਮੈਂ ਦੇਖਿਆ ਜਾ ਕੇ ਕਿ ਇਹ ਅਸਲ 'ਚ ਇਹ ਗੱਲ ਇਹਨਾਂ ਹਾਦਸਾ ਵਾਪਰਿਆ ਨਹੀਂ। ਉੱਥੇ ਖੁਦ ਮੈਂ ਜਦੋਂ ਆਪ ਜਾ ਕੇ ਦੇਖਿਆ ਵਾ ਤੇ ਇਹਨੂੰ ਸਾਰਿਆਂ ਨੇ ਕਾਫੀ ਬੰਦੇ ਪਿੱਛੋਂ ਜੱਫਾ ਏਦਾਂ ਪਾ ਕੇ ਤੇ ਅੱਗੇ ਤੇ ਉਹ ਮੁੰਡਾ ਕੁੱਟਦਾ ਪਿਆ ਸੀ ਇਹਨੂੰ। ਠੀਕ ਹੈ, ਜਦੋਂ ਮੇਰੇ ਜਾਣ ਤੋਂ ਬਾਅਦ ਵੀ ਨਹੀਂ ਉਹ ਰੁਕਿਆ, ਫਿਰ ਉਹਨੂੰ ਮੈਂ ਥੋੜਾ ਪਰੇ ਸਾਈਡ ਤੇ ਕੀਤਾ ਤੇ ਜਿਹੜੇ ਮੇਨ ਮੋਤਬਾਰ ਬੰਦੇ ਸੀਗੇ ਨਾ ਉਹਨਾਂ ਦੇ, ਉਹਨਾਂ ਨੇ ਮੈਨੂੰ ਕਿਹਾ ਕਿ ਭਾਈ ਇਦਾਂ ਇਦਾਂ। ਮੈਂ ਕਿਹਾ ਦੇਖੋ ਮਹਾਰਾਜ ਦਾ ਦਿਹਾੜਾ ਵਾ, ਆਪਾਂ ਕਾਹਤੋਂ ਇਦਾਂ ਦੀ ਕੋਈ ਗੱਲਬਾਤ ਕਰਨੀ। ਪਰ ਮੈਂ ਕਿਹਾ ਤੁਹਾਡੇ ਬੰਦੇ ਨੂੰ ਇਹ ਚਾਹੀਦਾ ਵਾ, ਚਲੋ ਅਗਰ ਆਪਾਂ ਕਿਸੇ ਨੂੰ ਰੋਕ ਵੀ ਰਹੇ ਨਾ ਤੇ ਨਿਮਰਤਾ ਸਹਿਤ ਰੋਕੋ, ਉਸ ਤੋਂ ਬਾਅਦ ਨਹੀਂ ਰੁਕਦਾ ਫੇਰ ਜੋ ਮਰਜ਼ੀ ਕਰੋ। ਤੁਸੀਂ ਜੇ ਸਿੱਧਾ ਜਾਂਦੇ ਆ ਬੋਲੋਗੇ, ਉਹਨੂੰ ਰੌਲਾ ਪਾਓਗੇ ਕਿ ਇਦਾਂ ਇਦਾਂ, ਤਾਂ ਫੇਰ ਬੰਦਾ ਵੀ ਚਲੋ ਕੀ ਕਰੇ ਹੁਣ ਉੱਥੇ। ਜੇ ਉਦੋਂ ਬਾਅਦ ਹੀ ਦੁਬਾਰਾ ਗੱਲ ਪੈ ਗਿਆ, ਚਲੋ ਮੇਰੇ ਜਾਣ ਤੋਂ ਬਾਅਦ ਮੈਨੂੰ ਪਤਾ ਮੈਂ ਕਿੱਦਾਂ ਨੂੰ ਕਢਾ ਕੇ ਲਿਆਇਆ ਜਾਂ ਕਿੱਦਾਂ ਨਹੀਂ, ਹਨਾ। ਉਸ ਤੋਂ ਬਾਅਦ ਚਲੋ ਮਹਾਰਾਜ ਸਾਡਾ ਵੀ ਸਾਂਝਾ ਸਾਰਿਆਂ ਦਾ ਹੀ, ਸੋ ਹਮੇਸ਼ਾ ਰੋਜ਼ ਬੇਰ ਸਾਹਿਬ ਸਾਰੇ ਮੱਥਾ ਟੇਕਣ ਜਾਈਦਾ ਵਾ, ਨਾਲੇ ਇਹਨਾਂ ਦਾ ਵੀ ਉਨਾ ਹੀ ਅਧਿਕਾਰ ਆ, ਸਾਡਾ ਵੀ ਉਨਾ ਸਾਰਿਆਂ ਦਾ, ਹਨਾ। ਮਹਾਰਾਜ ਦਾ ਇੱਕੋ ਹੋਇਆ, ਹਾਂ, ਅਸੀਂ ਇਹ ਮੰਨਦੇ ਕਿ ਹੋਇਆ ਜੋ ਹੋਇਆ ਗਲਤ ਹੋਇਆ, ਪਰ ਅਗਰ ਉਹ ਹੋ ਸਕਦਾ ਅਗਰ ਉਹਨਾਂ ਵੱਲੋਂ ਨਿਮਰਤਾ ਸਹਿਤ ਕਿਹਾ ਜਾਂਦਾ ਤੇ ਸਾਡਾ ਬੰਦਾ ਵੀ ਉੱਥੇ ਪਹਿਲੀ ਗੱਲ ਤਾਂ ਕਿਆ ਖੜਾ ਸਾਈਡ ਤੇ ਸੀਗਾ, ਅਗਰ ਉਹਨਾਂ ਨੂੰ ਥੋੜਾ ਜਿਹਾ ਲੱਗਾ ਕਿ ਨਹੀਂ ਸਾਈਡ ਤੇ ਤਾਂ ਕਹਿ ਕੇ ਪਿਆਰ ਨਾਲ ਸਾਈਡ ਤੇ ਕਰਾ ਦਿੰਦੇ। ਬਟ ਫਿਰ ਵੀ ਚਲੋ ਜਿੱਦਾਂ ਉਹਨਾਂ ਨੇ ਥੋੜਾ ਗੁੱਸੇ 'ਚ ਬੋਲੇ ਜਾਂ ਕੁਝ ਹੋਇਆ, ਮੁੰਡਾ ਹਲਕੀ ਜਿਹੀ ਕੋਈ ਉਮਰ ਦਾ, ਉਹ ਸ਼ਾਇਦ ਬੋਲਿਆ, ਬਾਕੀ ਜਿਹੜੇ ਸਿਆਣੇ ਬੰਦੇ ਸੀ ਉਹਨਾਂ ਨੇ ਬਿਲਕੁਲ ਜੈਨੂਇਨ ਗੱਲ ਸਾਡੇ ਨਾਲ ਕੀਤੀ ਜਿਹੜੀ ਬਣਦੀ ਸੀ। ਉਸ ਤੋਂ ਬਾਅਦ ਚਲੋ ਅਸੀਂ ਇਹਨੂੰ ਲੈ ਕੇ ਆਂਦਾ ਜੋ ਮਰਜ਼ੀ ਆ। ਉਦੋਂ ਇਹਨੂੰ ਜਦੋਂ ਪਿੱਛੋਂ ਸਾਰੇ ਬੰਨੋਂ ਜੱਫੇ ਪਏ, ਦਾੜਾ ਕਿਹੜੇ ਬੰਨੋਂ ਪੱਟ ਦੂਗਾ ਮੁੰਡਾ? ਉਹ ਤਾਂ ਮੁੰਡਾ ਹੀ ਹਲਕੀ ਜਿਹੀ ਉਮਰ ਦਾ ਵਾ, ਜਿਹੜਾ ਮੁੰਡਾ ਜਿਹਦੀ ਕਹਿਣ ਦੇ ਲੜਾਈ ਹੋਈ ਆ, ਉਹ ਮੈਨੂੰ ਤਾਂ ਹੁਣ ਵੀ ਨਹੀਂ ਪਛਾਣ ਮੁੰਡਾ ਕਿਹੜਾ ਵਾ, ਬਟ ਚਲੋ ਇਹਦੇ ਕਹਿਣ ਦੇ ਹਿਸਾਬ ਨਾਲ ਉਹ ਮੁੰਡਾ ਜਿਹੜਾ ਸੀਗਾ ਉਹ ਹਲਕੀ ਜਿਹੀ ਉਮਰ ਦਾ ਮੁੰਡਾ, ਉਹਦੇ ਕੋਈ ਦਾੜੀ ਇਦਾਂ ਕੋਈ ਗੱਲ ਹੋ ਗਈ, ਅਸੀਂ ਬੈਠੇ ਆ, ਕੋਈ ਗੱਲਬਾਤ ਨਹੀਂ। ਆਪਣੇ ਸੀਸੀਟੀਵੀ ਦੇ ਵਿੱਚ ਜਿੱਦਾਂ ਹੋ ਗਿਆ ਸਾਰਾ ਕੁਝ ਕੈਦ ਹੋਇਆ ਨਾ, ਉਹਦੇ ਅਕੋਰਡਿੰਗ ਜਿੱਦਾਂ ਵੀ ਹੈਗਾ ਬੰਦਾ ਜੋ ਵੀ ਹੁੰਦਾ ਇੱਕ ਦੂਜੇ ਤੇ ਕੀਤਾ।
ਨਾਮ ਭਾਈ ਰੋਹਨ ਹੈ। ਮੈਂ ਹਨਾ ਠੰਡਾ ਲੈਣ ਜਾ ਰਿਹਾ ਸੀ ਤੇ ਭਾਈ ਉਹਨਾਂ ਨੇ ਮੈਨੂੰ ਭੇਜਿਆ, ਕਹਿੰਦੇ ਜਾ ਠੰਡਾ ਲੈ ਆ। ਮੈਂ ਉੱਥੇ ਗਿਆ, ਉੱਥੇ ਨਗਰ ਕੀਰਤਨ ਜਾ ਰਿਹਾ ਸੀ ਤੇ ਉਹ ਮੈਨੂੰ ਕਹਿੰਦੇ ਅੱਗੇ ਲੈ ਜਾ ਅੱਗੇ, ਤੇ ਮੈਂ ਅੱਗੇ ਲੈ ਗਿਆ ਤੇ ਸਾਈਡ ਤੇ ਮੋਟਰਸਾਈਕਲ ਤੇ ਇਹ ਇੱਕ ਸਿੱਖ ਸੀ ਗਿਆਨੀ, ਤੇ ਉਹਨੇ ਪਤਾ ਕੀ ਕੀਤਾ, ਮੈਂ ਕਹਿੰਦਾ ਸਾਈਡ ਤੇ ਲਾ ਲਾ, ਤੈਨੂੰ ਜ਼ਿਆਦਾ ਅੱਗ ਲੱਗੀ। ਮੈਂ ਕਿਹਾ ਬਾਬਾ ਜੀ ਸਾਈਡ ਤੇ ਆ, ਤੁਸੀਂ ਪਿਆਰ ਨਾਲ ਕਹੋ, ਆਪਾਂ ਕਰ ਲੈਨੇ ਹਨਾ ਵੀ ਗੱਲ ਕਿਹੜੀ ਹੈ। ਨਹੀਂ, ਕਹਿੰਦਾ ਤੂੰ ਜ਼ਿਆਦਾ ਵਾ, ਕਹਿੰਦਾ ਜਿੱਦਾਂ ਉਹ ਕੋਈ ਨਸ਼ਾ ਨੁਸ਼ਾ ਉਹਨੇ ਕੀਤਾ ਪਿਆ ਸੀ। ਕਹਿੰਦਾ ਜੇ ਫੇਰ ਇੰਨੀ ਜ਼ਰੂਰਤ ਆ ਨਾ ਤੇ ਚ, ਕਹਿੰਦਾ ਤੂੰ ਉਤਰ ਆ। ਮੈਂ ਕਿਹਾ ਮੈਂ ਕਾਹਤੋਂ ਉਤਰਾਂ? ਤੇ ਫਿਰ ਇੰਨੇ ਨੂੰ ਮੇਰਾ ਮੋਟਰਸਾਈਕਲ ਵੀ ਡਿੱਗ ਗਿਆ, ਸਾਰੇ ਜਣੇ ਪੈ ਗਏ ਮੈਨੂੰ ਆਣ ਕੇ, ਜੱਫਾ ਮਾਰ ਲਿਆ ਇਹਨਾਂ ਨੇ, ਫਿਰ ਕਿਰਪਾਨਾਂ ਕਰਪੂਨਾਂ ਮੇਰੇ ਮਾਰੀਆਂ ਫਿਰ ਉੱਥੇ।
ਹਾਂਜੀ ਡਾਕਟਰ ਸਾਹਿਬ, ਕੀ ਗੱਲਬਾਤ ਹੋਈ ਜਿਹੜਾ ਇਹ ਪੇਸ਼ੈਂਟ ਹੁਣੀ ਆਏ ਨਿਹੰਗ ਸਿੰਘ ਆਏ ਤੁਹਾਡੇ?
ਹਾਂਜੀ, ਇਹਨਾਂ ਦੇ ਦੱਸਣ ਮੁਤਾਬਕ ਇਹਨਾਂ ਦੀ ਲੜਾਈ ਹੋਈ ਹੈ ਇੱਥੇ ਸੁਲਤਾਨਪੁਰ ਏਰੀਆ 'ਚ ਹੀ, ਤੇ ਹੁਣ ਇਸ ਟਾਈਮ ਸਾਡੇ ਕੋਲ ਦਾਖਲ ਹੈ ਤੇ ਜੇਰੇ ਇਲਾਜ ਹੈਗੇ ਆ। ਸਟੇਬਲ ਹੈ ਪੇਸ਼ੈਂਟ, ਕਲੀਨਿਕਲੀ ਪੇਸ਼ੈਂਟ ਸਟੇਬਲ ਹੈਗਾ।
ਕੀ ਨਾਮ ਪੇਸ਼ੈਂਟ ਦਾ?
ਪੇਸ਼ੈਂਟ ਦਾ ਨਾਮ ਸੁਮਿਤ ਸਿੰਘ ਹੈ।
ਠੀਕ ਹੈ ਜੀ।
ਹਾਂਜੀ।